ਡਾਕਟਰੀ ਪੇਸ਼ੇ ਨੂੰ ਲੋਕ ਭਗਵਾਨ ਦੀ ਨਜ਼ਰ ਨਾਲ ਵੇਖਦੇ ਨੇ, ਪਰ ਕੁਝ ਡਾਕਟਰਾਂ ਦੇ ਨਿੱਜੀ ਲਾਲਚ ਦੇ ਚੱਲਦੇ ਲੋਕ ਡਾਕਟਰਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਣ ਲੱਗ ਪਏ ਨੇ, ਕਿਉਂਕਿ ਡਾਕਟਰ ਆਪਣੇ ਪੇਸ਼ੇ ਵਿੱਚ ਗੱਦਾਰੀ ਕਰਦੇ ਹੋਏ ਲੋਕਾਂ ਦੀਆਂ ਕੀਮਤੀ ਜਾਨਾਂ ਦੇ ਨਾਲ ਨਾ ਸਿਰਫ ਖਿਲਵਾੜ ਕਰਦੇ ਨੇ, ਜਿਸ ਦਾ ਕਾਰਨ ਵੀ ਸੁਣ ਕੇ ਹੈਰਾਨੀ ਹੁੰਦੀ ਹੈ। ਮਰੀਜ਼ ਉਹਨਾਂ ਦੇ ਮੁਤਾਬਿਕ ਟੈਸਟ ਅਤੇ ਇਲਾਜ ਨਹੀਂ ਕਰਵਾਉਂਦੇ, ਜਿਸ ਦੇ ਕਾਰਨ ਡਾਕਟਰਾਂ ਵੱਲੋਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਜਿਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਦੇ ਸਰਕਾਰੀ ਹਸਪਤਾਲ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕਸਬੇ ਦੇ ਲੋਕਾਂ ਨੇ ਸਰਕਾਰੀ ਮਹਿਲਾ ਡਾਕਟਰ ਦੇ ਖਿਲਾਫ ਨਵਜੰਮੇ ਬੱਚੇ ਦੀ ਮੌਤ ਦਾ ਜ਼ਿੰਮੇਵਾਰ ਠਹਿਰਾਉਂਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਡਾਕਟਰ ਦਾ ਪੁਤਲਾ ਵੀ ਫੂਕਿਆ ਹੈ। ਡਾਕਟਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਅਸੀਂ ਇਸ- ਇੱਥੇ ਇਸ ਕਰਕੇ ਧਰਨਾ ਲਾਇਆ ਕਿ ਇੱਕ ਛੋਟਾ ਜਿਹਾ ਬੱਚਾ ਜਿਹਦੀ ਇੱਥੇ ਸਰਕਾਰੀ ਹਸਪੀਟਲ ਤੇ ਕੇਅਰ ਨਹੀਂ ਹੋ ਸਕੀ, ਇਹਦੇ ਕਰਕੇ ਉਹਦੀ ਮੌਤ ਹੋ ਗਈ। ਉਹਨੂੰ ਰੈਫਰ ਕੀਤਾ ਗਿਆ। ਪੰਜ ਪੰਜ ਦਿਨ ਪਹਿਲਾਂ ਇੱਥੇ ਨੂੰ ਐਡਮਿਟ ਕੀਤਾ ਕੀ- ਕਰ ਰੱਖਿਆ। ਉਹਦੇ ਬਾਅਦ ਉਹਦੇ ਤੋਂ ਬਾਅਦ 'ਚ ਇਹਨੂੰ ਰੈਫਰ ਕੀਤਾ ਗਿਆ ਗੁਰਦਾਸਪੁਰ। ਇੱਥੇ ਇੱਕ ਆਪਣੇ ਡਾਕਟਰ ਸਾਹਿਬ ਨੇ, ਉਹ ਉਹਨਾਂ ਦਾ ਨਿੱਜੀ ਆਪਣਾ ਹਸਪੀਟਲ ਆ ਅ, ਕਾਦੀਆਂ ਜੁਲਕਾ ਹਸਪੀਟਲ। ਉੱਥੋਂ ਕਹਿੰਦੇ ਅ, ਆਪਣਾ ਸਭ ਕੁਝ ਉੱਥੋਂ ਕਰਾਓ, ਜੇ ਉੱਥੋਂ ਕਰਾਓਗੇ ਤੇ ਠੀਕ ਆ, ਜੇ ਤੇ ਹੋਰ ਕਿਤੋਂ ਕਰਾਓਗੇ ਤੇ ਅਸੀਂ ਕੋਈ ਵੀ ਕੇਅਰ ਨਹੀਂ ਕਰਾਂਗੇ, ਅ, ਕਿਸੇ ਵੀ ਜਾਨ ਮਾਲ ਦੀ ਕੋਈ ਨੁਕਸ- ਅ, ਨੁਕਸਾਨ ਹੋ ਜੇ ਤੁਸੀਂ ਜ਼ਿੰਮੇਵਾਰ ਜੀ।
ਕਈ ਪਹਿਲਾਂ ਵੀ ਕੋਈ ਇਦਾਂ ਦੇ ਕੇਸ ਆਏ ਆ ਸਾਹਮਣੇ?
ਤਿੰਨ ਚਾਰ ਕੇਸ ਹੈ ਜੀ ਪਹਿਲੋਂ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਸੀਗਾ। ਤੇ ਇਹ ਚਲੋ ਹੁਣ ਇਹਨਾਂ ਨੇ ਆਪਣਾ ਪ- ਕਦਮ ਚੁੱਕਿਆ, ਪਹਿਲਾ ਕਦਮ ਚੁੱਕਿਆ। ਵੇਖੋ, ਡੇਢ ਸਾਲ ਬੱਚੇ ਇਹਦੇ ਸ਼ਾਦੀ ਨੂੰ ਹੋਏ ਆ, ਜਦੋਂ ਦੱਸਿਆ ਹੋਇਆ ਪਹਿਲਾ ਬੱਚਾ ਉਹਦਾ, ਤੇ ਉਹਦੇ ਜਾਂ ਉਹ ਜਾਣ ਸਕਦਾ ਜਾਂ ਰੱਬ ਜਾਣ ਸਕਦਾ ਵੀ ਕੀ ਉਹਦੇ ਦਿਲ ਤੇ ਬੀਤਦੀ ਹੋਊਗੀ। ਇਹਨਾਂ ਨੂੰ ਸਰਕਾਰੀ ਨੌਕਰੀ ਲਾ ਦੇਣਾ ਚਾਹੀਦਾ ਆ ਤੇ ਆਪਣੇ ਨਿੱਜੀ ਹਸਪੀਟਲ ਜੇ ਇਹ ਕੰਮ ਕਰਦੇ ਤੇ ਉੱਥੇ ਕਰਨ, ਇਹ ਬਾਕੀ ਜ਼ਿੰਦਗੀ ਦੇ ਨਾਲ ਇਹਦਾ ਖਿਲਵਾੜ ਨਾ ਕਰਨ।
ਇਹ ਜੋ ਸੈਲਜਾ ਜੁਲਕਾ ਡਾਕਟਰ ਵਾ, ਇਹਦੇ ਤੇ ਦਸੰਬਰ ਵਿੱਚ ਵੀ ਮੈਂ ਚਾਰ ਪੰਜ ਦਿਨ ਲਗਾਤਾਰ ਆ ਕੇ ਵੇਖ ਕੇ ਕਿ ਨੌਂ ਤੋਂ ਇੱਕ ਵਜੇ ਤੱਕ ਸਿਰਫ ਡਿਊਟੀ ਕਰਦੀ ਹੈ, ਜਿਹੜੀ ਅਹ, ਗਿਆਰਾਂ ਤੋਂ ਨੌਂ ਇੱਕ, ਜਿਹੜੀ ਕਿ ਨੌਂ ਤੋਂ ਪੰਜ ਦੀ ਬਣਦੀ ਹੈ। ਕਦੀ ਇਹਨੇ ਡਿਊਟੀ ਆਪਣੀ ਪੂਰੀ ਨਹੀਂ ਕੀਤੀ। ਔਰ ਜਿਹੜਾ ਕੋਈ ਮਰੀਜ਼ ਆਉਂਦਾ ਵਾ, ਉਹਨੂੰ ਇਹ ਗੱਲ ਕਹਿ ਦਿੰਦੀ ਕਿ ਜੇ ਇਲਾਜ ਕਰਾਉਣਾ ਤੇ ਉੱਥੇ ਕਾਦੀਆਂ ਆ ਜਾਓ, ਉੱਥੇ ਮੈਂ ਜੱਚੇ ਬੱਚੇ ਦੀ ਦੋਵਾਂ ਦੀ ਜ਼ਿੰਮੇਵਾਰ ਹਾਂ। ਤੇ ਜੇ ਉਹ ਕਹਿੰਦੇ ਕਿ ਸਾਡੇ ਕੋਲ ਉੱਥੇ ਜੋਗੀ ਅਪਰੋਚ ਨਹੀਂ, ਅਸੀਂ ਇੱਥੇ ਕਰਾਉਣਾ ਵਾ, ਤੇ ਕਹਿੰਦੀ ਇੱਥੇ ਮੈਂ ਜ਼ਿੰਮੇਵਾਰ ਨਹੀਂ। ਮੇਰੀ ਉਹ ਉਹਨੇ ਆਪਣਾ ਨਿੱਜੀ ਹਸਪੀਟਲ ਖੋਲਿਆ ਵਾ, ਉਹਦੇ ਵਿੱਚ ਉਹ ਪੈਸੇ ਅਹ, ਚੰਗੇ ਮਤਲਬ ਟੋਕਾ ਫੇਰਦੀ ਆ।
ਕੀ ਵਜ੍ਹਾ ਵਾ, ਕਿਉਂ ਕਹਿੰਦੇ ਆ ਕਾਦੀਆਂ ਦੇ ਹਸਪੀਟਲ?
ਵੀਹ ਤੋਂ ਪੱਚੀ ਹਜ਼ਾਰ ਰੁਪਈਆ।
ਉਹ ਮਤਲਬ ਨ- ਇੱਕ ਕੇਸ ਦਾ ਨਾਰਮਲ ਜਿਹੜਾ ਵਾ ਪੱਚੀ ਤੋਂ ਪੰਜਾਹ ਹਜ਼ਾਰ ਤੱਕ ਲੈਂਦੀ ਆ, ਜੋ ਕਿ ਗਰੀਬ ਪਰਿਵਾਰ ਜਿਹੜੇ ਆ ਉਹਨਾਂ ਦੇ ਵੱਸ ਤੋਂ ਬਾਹਰ ਵਾ। ਸਰਕਾਰੀ ਹਸਪੀਟਲ ਦੇ ਜਿਹੜੇ ਸਾਰੇ ਪੇਸ਼ੈਂਟ ਜਿਹਦੇ ਕੋਲ ਪੈਸੇ ਉਹ ਤੇ ਚਲ ਜਾਂਦਾ ਉੱਥੇ, ਤੇ ਜਿਹੜੇ ਗਰੀਬ ਪਰਿਵਾਰ ਵਾ ਉਹਨਾਂ ਦਾ ਜਾਂ ਜੱਚੇ ਦਾ ਜਾਂ ਬੱਚੇ ਦਾ ਨੁਕਸਾਨ ਹੋ ਜਾਂਦਾ। ਹੁਣ ਜਿਵੇਂ ਇਹੀ ਹੋਇਆ ਵਾ, ਇਹ ਤਿੰਨ ਤਰੀਕ ਵਾਲੇ ਦਿਨ ਇਹਨੇ ਦਸ ਵਜੇ ਬੁਲਾਇਆ ਸੀ। ਤਿੰਨ ਤਰੀਕ ਨੂੰ ਦਸ ਵਜੇ ਬੁਲਾਇਆ ਸੀ, ਦਸ ਦੀ ਬਜਾਏ ਆਪ ਸਾਢੇ ਗਿਆਰਾਂ ਵਜੇ ਆਈ ਆ। ਸਾਢੇ ਗਿਆਰਾਂ ਵਜੇ ਆ ਕੇ ਤੇ ਕਹਿੰਦੀ ਨਾਰਮਲ ਕੇਸ ਆ, ਤੁਸੀਂ ਉੱਥੇ ਲੈ ਆਓ।
ਪਰ ਉਹਨਾਂ ਨੇ ਆਖਿਆ ਵੀ ਸਾਡੇ ਕੋਲ ਉੱਥੇ ਜਾਣ ਜੋਗੀ ਸਮਰੱਥਾ ਨਹੀਂ, ਕਿਉਂਕਿ ਅਹ, ਦਿਹਾੜੀਦਾਰ ਆਦਮੀ ਆ, ਉਹ ਕਿੱਥੋਂ ਇੰਨਾ ਪੈਸਾ ਲੈ ਆਉਣ। ਤੇ ਕਹਿੰਦੀ ਕਿ ਚਲੋ ਇੱਥੇ ਨਾਰਮਲ ਲੇਡੀਜ਼ ਜਿਹੜੀਆਂ ਸੀ ਨਾ ਨਰਸਾਂ, ਉਹਨਾਂ ਨੂੰ ਕਹਿ ਗਈ ਕਿ ਕੇਸ ਕਰ ਦਿਓ। ਆਪ ਚਲ ਗਈ ਤੇ ਕਹਿੰਦੀ ਕਿ ਮੈਂ ਤਾਂ ਸੰਗ ਵੇਖਣਾ ਵਾ, ਲੇਕਿਨ ਇਹ ਨਹੀਂ ਕਿ ਮੈਂ ਇਸ ਬੱਚੇ ਨੂੰ, ਜੱਚੇ ਨੂੰ ਬਚਾਉਣਾ ਵਾ। ਸੰਗ ਦਾ ਬਹਾਨਾ ਲਾ ਕੇ ਨਿਕਲ ਗਈ, ਆਪਣੇ ਹਸਪੀਟਲ ਚਲ ਗਈ ਆ, ਬੱਚੇ ਨੂੰ ਨਹੀਂ ਗਾ ਦੇਖਿਆ।
ऐसा कुछ नहीं है। पेशेंट हमारे पास आया था पेन, लेबर पेन के साथ। हम लोगों ने उसको मॉनिटर करा। उसके बाद में शाम के पाँच बजे मेरे को इन्फॉर्म करा गया स्टाफ की तरफ से कि पेशेंट डिलीवर नहीं हो रहा, और जैसे हमारा प्रोटोकॉल है कि हमको अपने पेशेंट्स अगर कोई कॉम्प्लिकेशन है तो Higher सेंटर पे भेजने हैं, तो हमने उसको पेशेंट को Higher सेंटर में भेज दिया गुरदासपुर में।
इसको केयर करूंगी, इसकी इसकी देखभाल करूंगी, नहीं तो वरना किसी और जगह का टेस्ट मैं नहीं क्लियर करूंगी।
ब्लेम लगाने वालों का अपनी मर्जी है, मैंने ऐसा कुछ नहीं करा, ऐसा मेरा कुछ नहीं है। I totally deny.
आप अ, किसी दिन जब ये लेकर आए कि मैं संघ का मेला देखने जा रही हूँ।
तो आप
मैं संघ का मेला देखने नहीं गई थी। मैंने अपने सीनियर ऑफिसर को इन्फॉर्म करा था कि संघ के मेले में पूरा रोड ब्लॉक लग रहता है, इसलिए मैं थोड़ा लेट आऊँगी, और उस दिन मैं एक घंटा लेट आई थी। आकर के मैंने पेशेंट देखा था। पेशेंट यहाँ पे ऑलरेडी हमारे स्टाफ मेंबर देख चुके थे और उसके बाद में आकर के मैंने देख लिया।
तो इस बारे में आपको बिल्कुल नहीं बताया गया कि आप एज ए डॉक्टर, कोई भी सरकारी डॉक्टर है वो अपना प्राइवेट क्लिनिक नहीं चला सकता।
मैंने कहा मैं कर ही नहीं रही हूँ,
नहीं नहीं कर सकता है कि नहीं कोई डॉक्टर?
नहीं कर सकते, ना ही मैं कर रही हूँ।
ਇਹ ਮੇਰੇ ਵੀ ਧਿਆਨ 'ਚ ਆਇਆ ਕਿ ਜਿਹੜਾ ਬੱਚਾ ਇੱਥੇ ਪੇਸ਼ੈਂਟ ਦੇਖ ਲਓ, ਇੱਥੇ ਤਿੰਨ ਤਰੀਕ ਨੂੰ ਰੈਫਰ ਕੀਤਾ ਗਿਆ ਤੇ ਉੱਥੇ ਜਾ ਕੇ ਹਸਪਤਾਲ ਦੇ ਵਿੱਚ ਗੁਰਦਾਸਪੁਰ ਬੱਚੇ ਦੀ ਡੈਥ ਹੋ ਗਈ ਹੈ, ਠੀਕ ਹੈ। ਉਹਦੇ ਵਿੱਚ ਮੈਂ ਹੁਣੇ ਬੇਨਤੀ ਕੀਤੀ ਹੈ ਕਿ ਮੈਨੂੰ ਕੋਈ ਰਿਟਨ ਕੰਪਲੇਂਟ ਦੇ ਦਿਓ। ਇੱਕ ਸੌ ਚਾਰ 'ਤੇ ਮੈਂ ਕੰਪਲੇਂਟ ਕੀਤੀ ਹੈ, ਲੇਕਿਨ ਉਹ ਪ੍ਰੋਸੀਜਰ ਨਾਲ ਆਉਂਦੇ ਆਉਂਦੇ ਥੋੜ੍ਹਾ ਟਾਈਮ ਲੱਗ ਜਾਂਦਾ, ਤਾਂ ਕਿ ਕੋਈ ਵੀ ਜੋ ਦੋਸ਼ ਲਾਏ ਆ, ਕਿਸੇ 'ਤੇ ਵੀ ਲੱਗੇ ਆ, ਉਹਦੀ ਇਨਕੁਆਇਰੀ ਕਰਨੀ ਬਣਦੀ ਹੈ ਤੇ ਉਹ ਅਸੀਂ ਇਨਕੁਆਇਰੀ ਪੂਰੀ ਕਰਾਂਗੇ।
ਤਿੰਨ ਤਰੀਕ ਨੂੰ ਇੱਥੇ ਡਿਲੀਵਰੀ ਦੀ ਕੋਈ ਲੇਡੀ ਆਏ ਸੀ ਤੇ ਉਹਨਾਂ ਦੇ ਬੱਚੇ ਦੀ ਡੈਥ ਹੋ ਗਈ ਹੈ। ਸਾਨੂੰ ਤੇ ਅੱਜ ਸਵੇਰੇ ਹੀ ਇਹਦੇ ਬਾਰੇ ਪਤਾ ਲੱਗਾ ਧਰਨੇ ਵੱਲੋਂ, ਇੱਧਰੋਂ ਹਸਪੀਟਲ ਵੱਲੋਂ ਇਨਫੋਰਮੇਸ਼ਨ ਗਈ ਸੀ ਤੇ ਇੱਕ ਪ੍ਰੈਸ ਤੋਂ ਸਾਨੂੰ ਪਤਾ ਲੱਗਾ ਸੀ ਅਖਬਾਰ ਤੋਂ। ਉਹਦੇ ਬਾਰੇ ਜਿਹੜਾ ਇਹਨਾਂ ਨੇ ਲਾਇਆ ਧਰਨਾ, ਪਰ ਇਹ ਸਾਰਾ ਹੈਗਾ ਪ੍ਰੋਸੈਸ ਹਸਪੀਟਲ ਦਾ, ਐਸਐਮਓ ਸਾਹਿਬ ਕਰ ਰਹੇ ਆ, ਸੁਣ ਰਹੇ ਆ। ਅਸੀਂ ਨਾਲ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਅਸੀਂ ਕਰਾਂਗੇ। ਇਹਨਾਂ ਦੇ ਇੱਥੇ ਡਿਲੀਵਰੀ ਦਾ ਸ- ਇਹ ਇੱਥੇ ਸ- ਹੈਗਾ ਨਾ ਸਿਵਲ ਹਸਪੀਟਲ ਦੇ ਵਿੱਚ ਹੀ ਸੰਬੰਧ ਆ, ਡਾਕਟਰ ਸਾਹਿਬ ਦੇ ਨਾਲ ਹੀ ਆ, ਕਿਉਂਕਿ ਪਹਿਲਾਂ ਇੱਥੇ ਉਹ ਐਡਮਿਟ ਹੋਏ ਆ, ਇਹ ਤੋਂ ਬਾਅਦ ਫਿਰ ਉਹਨਾਂ ਨੂੰ ਗੁਰਦਾਸਪੁਰ ਰੈਫਰ ਕੀਤਾ ਗਿਆ। ਜਿਹੜੀ ਸਾਨੂੰ ਕੋਈ ਰਿਪੋਰਟ ਆਊਗੀ, ਇਸ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਪੀੜਤ ਪਰਿਵਾਰ ਵੱਲੋਂ ਕੋਈ ਤੁਹਾਨੂੰ ਦਰਖਾਸਤ ਦਿੱਤੀ ਗਈ?
ਨਹੀਂ ਨਹੀਂ, ਡਾਇਰੈਕਟਲੀ ਕੋਈ ਦਰਖਾਸਤ ਨਹੀਂ ਅਜੇ ਤੱਕ ਦਿੱਤੀ।
ਕੀ?
ਇਹਨਾਂ ਦਾ ਤਾਂ ਇਹੋ ਮੰਗ ਹੈ ਕਿ ਜਿਹਨੇ ਅਹ, ਕੋਈ ਗਲਤੀ ਕੀਤੀ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.